ਹਾਂਜੀ ਰਾਵੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੁਣ ਆਪਾਂ ਚੱਲੇ ਹਾਂ ਕਿੱਥੇ? ਗੁਰਦੁਆਰਾ ਸਾਹਿਬ, ਹਨਾ?
ਕਿਹੜੇ ਗੁਰਦੁਆਰੇ?
ਆਪਾਂ ਜਾਣਾ ਗੁਰਦੁਆਰਾ ਨਹੀਂ ਪੁੱਤ, ਉਹ ਤਾਂ ਦੁੱਖ ਨਿਵਾਰਨ ਸਾਹਿਬ।
ਜਿਹਦੇ ਵਿੱਚ ਸੇਵਾ ਕਰੀ।
ਆਪਾਂ ਜਾਵਾਂਗੇ ਬਰੁੱਕ ਸਾਈਡ ਗੁਰਦੁਆਰਾ ਸਾਹਿਬ, ਕਿਉਂਕਿ ਹੁਣ ਟਾਈਮ ਕਾਫੀ ਹੋ ਗਿਆ ਤੇ ਸਵੇਰੇ ਆਪਾਂ ਕੰਮ ਤੇ ਜਾਣਾ ਮੰਮਾ ਪਾਪਾ ਨੇ, ਤੇ ਆਪਾਂ ਹੁਣ ਜਾਵਾਂਗੇ ਗੁਰਦੁਆਰਾ, ਹਾਂ, ਬਰੁੱਕ ਸਾਈਡ। ਹਾਂਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਬਰੁੱਕ ਸਾਈਡ ਸਾਹਿਬ, ਤੇ ਇਹ ਗੁਰਦੁਆਰਾ ਸਾਡੇ ਘਰਾਂ ਦੇ ਕੋਲੇ ਹੀ ਆ। ਇੱਥੇ ਵੈਸੇ ਅਸੀਂ ਕਦੀ ਘੱਟ ਹੀ ਆਏ ਹਾਂ, ਪਰ ਇਹ ਚਲੇ ਜਾਈਦਾ ਦੁੱਖ ਨਿਵਾਰਨ ਸਾਹਿਬ।
ਅਸੀਂ ਪਹੁੰਚ ਗਏ, ਅਸੀਂ ਪਹੁੰਚ ਗਏ।
ਅਸੀਂ ਪਹੁੰਚ ਗਏ, ਹਾਂ। ਬਾਬਾ ਜੀ ਨੂੰ ਹੱਥ ਜੋੜੋ, ਸੱਚੇ ਪਾਤਸ਼ਾਹ ਮਹਾਰਾਜ ਦਾ।
ਇਹ ਇੰਡੀਆ ਹੈ ਕਿ ਇਹ ਉਹ ਹੈ?
ਵਾਹਿਗੁਰੂ, ਸਤਨਾਮ।
ਪਾਪਾ, ਇਹ ਇੰਡੀਆ ਕਿ ਉਹਦਾ ਉਹ ਹੈ ਜਿਹਦਾ ਬਾਬਾ ਜੀ ਇੱਥੇ ਪਾਉਂਦੇ ਹੁੰਦੇ ਆ?
ਇਹ ਬਾਬਾ ਜੀ ਇੱਥੇ ਪਾਉਂਦੇ ਹੁੰਦੇ ਖੰਡਾ। ਕਹਿੰਦੀ ਇੰਡੀਆ ਕਿ ਉਹ ਇੰਡੀਆ ਨਹੀਂ, ਖੰਡੇ ਨੂੰ ਇੰਡੀਆ ਕਹੀ ਜਾਂਦੀ ਆ। ਉਹ ਪਰੇ ਨਾਲ ਹੀ ਮੰਦਿਰ ਆ। ਇੱਧਰ ਆਹ ਮੇਨ ਗੇਟ ਆ ਗੁਰਦੁਆਰਾ ਸਾਹਿਬ ਦਾ, ਤੇ ਇੱਧਰਲੇ ਪਾਸੇ ਮੰਦਿਰ ਆ। ਇਹ ਗੁਰਦੁਆਰਾ ਸਾਹਿਬ ਆ ਤੇ ਇੱਧਰ ਨਾਲ ਹੀ ਮੰਦਿਰ ਆ। ਉਹ ਦੇਖੋ ਸਾਹਮਣੇ, ਤੁਹਾਨੂੰ ਦਿਖਾਉਣਾ, ਉਹ ਸਾਹਮਣੇ ਮੰਦਿਰ ਆ। ਤੇ ਆਹ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਆ। ਆ ਜਾਓ। ਵਾਹਿਗੁਰੂ ਸੱਚੇ ਪਾਤਸ਼ਾਹ। ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦਾਤਿਆ ਮਿਹਰ ਕਰੀਂ। ਫਿਰ ਮੈਂ ਕਿਹਾ ਉਧਰ ਪਰੇ ਕਿੱਧਰ ਜਾਵਾਂਗੇ ਮੱਥਾ ਟੇਕਣ ਇੱਥੇ ਅਗਲੇ ਨੂੰ।
ਸੇਕ ਦਿੱਤਾ, ਮੈਨੂੰ ਪਤਾ ਲੱਗਣਾ ਹੁਣ ਕੱਲ੍ਹ ਨੂੰ।
ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ।
ਮੈਨੂੰ ਨਾ ਮੈਂ ਤੇਰੀ ਗੱਲ ਰਾਤ ਉੱਧਰ ਨੂੰ ਉੱਧਰ ਨੂੰ ਦੇਖਣਾ, ਗੱਡੀ ਕਿੱਥੋਂ ਪਹੁੰਚੀ?
ਵਾਹਿਗੁਰੂ, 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 ਸਤਨਾਮ। ਡਿਠੇ ਦੱਬੇ ਥਾਵ ਨਹੀਂ ਤੁਧ ਜਿਹਾ। ਵਾਹਿਗੁਰੂ। ਆਹ ਇਦਾਂ ਦੀਆਂ ਫੋਟੋਆਂ ਨਿੱਕੇ ਨਿੱਕੇ ਹੁੰਦੇ ਦੇਖਦੇ ਹੁੰਦੇ ਸੀ, ਲੱਗੀਆਂ ਹੁੰਦੀਆਂ ਸੀ। ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਬੀਬੀਆਂ ਲਈ ਜੋੜਾ ਘਰ। ਇੱਧਰ ਲੰਗਰ ਹਾਲ ਆ ਤੇ ਇੱਥੇ ਸੁੱਖ ਨਾਲ ਕੁਰਸੀਆਂ ਤੇ ਬਹਿ ਕੇ ਪ੍ਰਸ਼ਾਦੇ ਛਕਦੇ ਆ। ਚਲੋ ਬਾਕੀ ਅਸੀਂ ਤੇ ਕੀ ਕਹਿਣਾ। ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ। ਵਾਹਿਗੁਰੂ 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 ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਅਸੀਂ ਤੇ ਗੁਰੂ ਗ੍ਰੰਥ ਸਾਹਿਬ ਨੂੰ ਨਤਮਸਤਕ ਹੋਣਾ, ਸਾਡਾ ਤਾਂ ਗੁਰੂ ਉਹੀ ਆ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ। ਵਾਹਿਗੁਰੂ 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 ਵਾਹਿਗੁਰੂ। ਰਾਮਗੜੀਆ ਮਿਸਲ ਦੇ ਬਾਨੀ ਸਾਹਿਬ ਸਰਦਾਰ ਜੱਸਾ ਸਿੰਘ ਰਾਮਗੜੀਆ। ਇਹ ਜਿਹੜਾ ਅਸਲੀ ਗੁਰਦੁਆਰਾ ਸਾਹਿਬ ਇਹ ਰਾਮਗੜੀਆਂ ਦਾ, ਤਾਂ ਕਰਕੇ ਇੱਥੇ। ਤੇ ਬਾਕੀ ਮਹਾਨ ਸ਼ਖਸੀਅਤ ਨੇ ਜੱਸਾ ਸਿੰਘ ਰਾਮਗੜੀਆ, ਸੂਰਮੇ ਹੋਏ ਨੇ ਬਹੁਤ ਵੱਡੇ।
ਮੂਹਰੇ ਸੈੱਟ ਕਰ ਲੈਣਾ।
ਤੇ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ। ਸਿੱਖ ਕੌਮ ਦੇ ਵਿੱਚ ਕੋਈ ਵੀ ਆ, ਸਭ ਪ੍ਰਵਾਨ ਹੁੰਦੇ ਸੀਗੇ। ਹੁਣ ਹੀ ਜਾਤਾਂ ਪਾਤਾਂ ਦਾ ਚੱਲ ਪਿਆ। ਪਹਿਲਾਂ ਗੁਰੂ ਮਹਾਰਾਜ ਦੇ ਵਿੱਚ ਤਾਂ ਸਭ ਪਿਆਰੇ ਸਨ ਉਹਨਾਂ ਦੇ, ਜਿਹੜਾ ਵੀ ਸੂਰਮਾ ਧਰਮ ਲਈ ਲੜਦਾ ਮਰਦਾ ਸੀ, ਸਭ ਨੂੰ ਛਾਤੀ ਨਾਲ ਲਾਉਂਦੇ ਸੀ। ਆਹ ਤਾਂ ਹੁਣ ਸਾਡੇ ਚੱਲ ਪਈਆਂ ਜਾਤਾਂ ਪਾਤਾਂ ਤੇ ਬੰਦਿਆਂ ਨੇ ਆਪਦੀਆਂ ਲੋੜਾਂ ਨੂੰ ਅਗਾਂਹ ਬਣਾ ਲਿਆ ਜੀ, ਆ ਫਲਾਨਾ ਫਲਾਨਾ। ਬਾਕੀ ਗੁਰੂ ਦੀਆਂ ਨਜ਼ਰਾਂ 'ਚ ਸਭ ਇੱਕ ਨੇ। ਵਾਹ, ਕਿੱਡੀ ਸੋਹਣੀ ਫੋਟੋ ਆ, ਹੈਂ, ਸੀਨਰੀ ਬਹੁਤ ਸੋਹਣੀ ਲੱਗੀ ਹੋਈ ਆ। ਵਾਹਿਗੁਰੂ ਵਾਹਿਗੁਰੂ। ਦੇਖੋ ਤੁਸੀਂ ਵੀ ਕਿੰਨੀ ਪਿਆਰੀ ਆ, ਹਨਾ, ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਦੀ। ਵਾਹ ਜੀ ਵਾਹ, ਬਹੁਤ ਸੋਹਣੀ। ਕੁਲਦੀਪ ਫੋਟੋ ਕਿੱਡੀ ਸੋਹਣੀ, ਇੱਧਰ ਦੇਖ ਹਰਿਮੰਦਰ ਸਾਹਿਬ ਦੀ। ਇੱਧਰ ਵੀ ਆ ਉੱਦਾਂ ਦੀ ਸੇਮ ਇੱਕ। ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਮੈਨੂੰ ਲੱਗਦਾ ਸੁੱਖ ਆਸਣ ਕਰਾਤਾ ਹਨਾ। ਵਾਹਿਗੁਰੂ। ਸੰਗਤ ਇੰਨੀ ਹੈ ਨਹੀਂ ਇੱਥੇ ਤੇ ਸਫਾਈ ਹੋ ਰਹੀ ਆ, ਵੈਕਿਊਮ ਵਗੈਰਾ ਹੋ ਰਿਹਾ। ਵਾਹਿਗੁਰੂ ਸੱਚੇ ਪਾਤਸ਼ਾਹ।
ਸਤਨਾਮ ਸ੍ਰੀ ਵਾਹਿਗੁਰੂ। ਗੁਰਦੁਆਰਾ ਸਾਹਿਬ ਦੀ ਇਮਾਰਤ ਬਹੁਤ ਸੋਹਣੀ। ਸਤਨਾਮ ਸ੍ਰੀ ਵਾਹਿਗੁਰੂ। ਹਾਂਜੀ, ਆ ਇੱਧਰ ਹੈਗਾ ਮੰਦਿਰ ਤੇ ਗੁਰਦੁਆਰਾ ਬਰੁੱਕਸਾਈਡ ਸਾਹਿਬ ਤੋਂ ਅਸੀਂ ਮੱਥਾ ਟੇਕ ਕੇ ਨਿਕਲੇ ਸੀ ਤੇ ਫਿਰ ਸਲਾਹ ਬਣੀ ਵੀ ਚੱਲਦੇ ਆਂ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ। ਉਹ ਵੀ ਨੇੜੇ ਹੀ ਆ, ਬਾਹਲੀ ਦੂਰ ਨਹੀਂ ਹੈਗਾ। ਹਾਂਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ। ਤੇ ਅਸਲੀ ਕਾਰਨ ਇਹ ਸੀ, ਉੱਥੋਂ ਅਸੀਂ ਗੁਰਦੁਆਰਾ ਸਾਹਿਬ ਤੋਂ ਆ ਗਏ ਵੀ ਉੱਥੇ ਉਹਨਾਂ ਨੇ ਸੁੱਖ ਆਸਣ ਕਰਾਤਾ ਸੀਗਾ ਤੇ ਸੋਚਿਆ ਵੀ ਚਲੋ ਗੁਰੂ ਮਹਾਰਾਜ ਨੂੰ ਜਾ ਕੇ ਮੱਥਾ ਟੇਕਦੇ ਆ ਉੱਥੇ ਦੁੱਖ ਨਿਵਾਰਨ ਸਾਹਿਬ। ਤਾਂ ਫਿਰ ਅਸੀਂ ਇੱਧਰ ਨੂੰ ਆ ਗਏ, ਉੱਥੇ ਟਾਈਮ ਨਾਲ ਹੀ ਸੁੱਖ ਆਸਣ ਕਰਾ ਦਿੰਦੇ ਆ। ਵਾਹਿਗੁਰੂ ਵਾਹਿਗੁਰੂ। ਪਹਿਲਾਂ ਛਕਦੇ ਹਾਂ ਪ੍ਰਸ਼ਾਦਾ, ਫੇਰ ਜਾਂਦੇ ਹਾਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ।
ਹਾਂਜੀ, ਚਲੋ ਮੰਨਿਆ ਕੋਈ ਬਜ਼ੁਰਗ ਆ, ਗੋਡੇ ਬਾਹਲੇ ਦੁਖਦੇ ਆ, ਤਾਂ ਉੱਤੇ ਬੈਂਚਾਂ ਤੇ ਬਹਿ ਕੇ ਪ੍ਰਸ਼ਾਦਾ ਛਕ ਵੀ ਲਿਆ, ਪਰ ਪਹਿਲੀ ਤਾਂ ਗੱਲ ਜਿੱਦਾਂ ਸੁਣਦੇ ਆ ਮਹਾਰਾਜ ਦੀ ਮਰਿਆਦਾ ਵੀ ਪ੍ਰਸ਼ਾਦਾ ਥੱਲੇ ਬਹਿ ਕੇ ਛਕਣਾ ਚਾਹੀਦਾ। ਇੱਥੇ ਤੇ ਨੌਜਵਾਨ ਵੀ ਕੁਰਸੀਆਂ ਤੇ ਬਹਿ ਕੇ ਛਕਦੇ ਆ। ਮੈਂ ਦੇਖਿਆ ਚੰਗੇ ਭਲੇ ਹੁੰਦੇ ਆ ਤੇ ਕੁਰਸੀਆਂ ਤੇ ਬਹਿ ਕੇ ਪ੍ਰਸ਼ਾਦੇ ਛਕਣਗੇ, ਫਿਰ ਕਹਿਣਗੇ ਅਸੀਂ ਔਖੇ ਆ। ਗੁਰੂ ਮਹਾਰਾਜ ਦੀ ਮਰਿਆਦਾ ਅਸੀਂ ਯਾਦ ਨਹੀਂ ਰੱਖਣੀ, ਸੌਖੇ ਫਿਰ ਅਸੀਂ ਕਿੱਥੋਂ ਹੋਣਾ। ਚੰਗੇ ਭਲੇ ਨੌਜਵਾਨ ਹੁੰਦੇ ਆ, ਉਹ ਵੀ ਕੁਰਸੀਆਂ ਤੇ ਬਹਿ ਕੇ ਪ੍ਰਸ਼ਾਦਾ ਛਕਣਗੇ। ਇਹ ਤਾਂ ਜ਼ਮਾਨਾ ਆ ਗਿਆ ਅੱਜ ਕੱਲ੍ਹ। ਵਾਹਿਗੁਰੂ ਮਹਾਰਾਜ ਸੱਚੇ ਸਤਿਨਾਮ। ਵਾਹਿਗੁਰੂ।
ਸਾਜਨੜਾ ਮੇਰਾ ਸਾਜਨੜਾ, ਸਾਜਨੜਾ ਮੇਰਾ ਸਾਜਨੜਾ, ਜਾਨੀਅੜਾ ਹਰ ਜਾਨੀਅੜਾ, ਜਾਨੀਅੜਾ ਹਰ ਜਾਨੀਅੜਾ, ਨੈਣ ਅਲੋਇੜਾ ਹਰ ਜਾਨੀਅੜਾ, ਨੈਣ ਅਲੋਇੜਾ ਹਰ।
ਵਾਹਿਗੁਰੂ। ਵਾਹਿਗੁਰੂ।
ਕਾ ਮੰਡਲ ਜਨਕ ਮੋਤੀ, ਧੂਪ ਮਲਿਆਲੋ ਪਵਨ ਚਮਰੋ ਕਰੇ, ਸਗਲ ਬਨਰਾਏ ਫੁਲੰਤ ਜੋਤੀ।
ਨਿਤਨੇਮ ਨਾਮ ਦੀ ਦਾਤ ਬਖਸ਼ਿਸ਼ ਕਰਨੀ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚਾਉਣਾ। ਸਹੀ ਪਿਆਰੇ ਮਿਲੋ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਨਾਨਕ ਨਾਮ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਜਿੱਥੈ ਜਾਏ ਬਹੈ ਮੇਰਾ ਸਤਿਗੁਰ ਸੋ ਥਾਨ ਸੁਹਾਵਾ।
ਬਹੇ ਮੇਰਾ ਸਤਿਗੁਰੂ ਦੇ
ਰਾਮ ਰਾਜੇ ਗੁਰ ਸਿੱਖੀ ਸੋ ਥਾਨ, ਪਾਲੇ ਲੈ ਗੁਰਮੁਖ ਲਾਵਾ।
ਰਾਮ ਵਾਹਿਗੁਰੂ।
ਗੁਰਮੁਖ ਗੁਰ ਸਿੱਖਾਂ ਕੀ ਨਾਨਕ ਜਿਨ ਹਰਿ ਨਾਮ ਤੇ ਆਵਾ, ਨਾਮ ਜਿਨ ਨਾਨਕ ਸਤਿਗੁਰ ਪੂਜਿਆ, ਤਿਨ ਹਰ ਪੂਜ ਕਰਾਵਾ, ਪੂਜ ਕਰਾਵਾ। ਵਿਸਰ ਨਾਹੀ ਪਾਤਾਲ, ਵਿਸਰ ਨਾਹੀ ਪਾਤਾਲ। ਆਪਣਾ ਨਾਮ ਦੇਹੋ, ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ, ਗੁਣ ਗਾਵਾਂ ਦਿਨ ਰਾਤ। ਨਾਨਕ ਚਾਵੇ ਹੋ, ਨਾਨਕ ਚਾਵੇ ਹੋ। ਵਾਹਿਗੁਰੂ, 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 ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।